ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਆਪਣੀ ਅੱਜ ਵਾਲੀ ਜਿਹੜੀ ਕਲੈਕਸ਼ਨ ਰਹੂਗੀ ਜੀ, ਇਹ ਆਪਣੇ ਮੀਨਜ਼ ਕਾਟਨ ਦੇ ਜਾਰਜਟ ਦੇ ਸੂਟ ਆ, ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਜਿਹੜਾ ਇਹ ਵਾਲਾ ਫੈਬਰਿਕ ਹੈ, ਜਾਰਜਟ ਹੈ ਜੀ ਇਹ ਬਾਂਦਨੀ ਦੇ ਵਿੱਚ, ਤੇ ਸਕਿਨ ਜਿਹਾ ਕਲਰ ਬਹੁਤ ਹੀ ਪਿਆਰਾ। ਇਹਦੇ ਵਿੱਚ ਆਪਾਂ ਕਾਫੀ ਸੂਟ ਪਿਛਲੇ ਸਾਲ ਰੈਡੀ ਕੀਤੇ ਸੀਗੇ, ਤਾਂ ਫਿਰ ਇਹ ਬਾਅਦ ਦੇ ਵਿੱਚ ਆਪਾਂ ਨੂੰ ਇਹ ਫੈਬਰਿਕ ਨਹੀਂ ਮਿਲਿਆ ਸੀ ਜੀ। ਇਹਦੇ ਕਾਫੀ ਆਰਡਰ ਸੀ ਬਟ ਸੇਮ ਫੈਬਰਿਕ ਨਹੀਂ ਮਿਲ ਰਿਹਾ ਸੀ। ਤਾਂ ਹੁਣ ਇਹ ਕਾਫੀ ਡਿਮਾਂਡ ਤੋਂ ਬਾਅਦ ਆਪਾਂ ਇਹ ਫੈਬਰਿਕ ਮੰਗਵਾਇਆ ਤੇ ਕੁਝ ਤਾਂ ਆਪਣੇ ਆਰਡਰ ਦੇ ਪੀਸ ਰੈਡੀ ਹੋ ਰਹੇ ਆ ਤੇ ਕੁਝ ਆਪਣੇ ਕੋਲ ਪੀਸ ਹੈਗੇ ਆ, ਇਹ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ। ਤੇ ਕਲਰ ਇਹ ਬਹੁਤ ਪਿਆਰਾ, ਇਹਦੇ ਵਿੱਚ ਇਦਾਂ ਹੀ ਬਾਂਦਨੀ ਪ੍ਰਿੰਟ ਆਉਂਦਾ। ਆਪਣੀਆਂ ਪਿਛਲੀਆਂ ਵੀਡੀਓ 'ਚ ਵੀ ਦੇਖਿਆ ਹੋਣਾ ਕਿ ਇਦਾਂ ਰੈਡੀ ਹੁੰਦਾ ਆਪਣਾ ਇਹ ਸੂਟ, ਤੇ ਬਹੁਤ ਹੀ ਪਿਆਰਾ ਜਿਹਾ। ਇਹਦੇ ਵਿੱਚ ਆਪਾਂ ਆਫ ਵਾਈਟ ਹੀ ਪਾਈਪਿੰਗ ਦਿੱਤੀ ਹੈ ਜੀ ਨੈਕ ਤੇ ਐਂਡ ਪੋਟਲੀ ਬਟਨ ਦਿੱਤੇ ਹੋਏ ਆ। ਇਹਦੇ ਉੱਪਰ ਆਪਾਂ ਡਿਫਰੈਂਟ ਵਰਕ ਕੀਤਾ। ਜਿਹੜੇ ਆਪਣੇ ਪਹਿਲਾਂ ਸੂਟ ਪਾਉਂਦੇ ਸੀ ਉਹਨਾਂ ਤੇ ਡਿਫਰੈਂਟ ਵਰਕ ਹੁੰਦਾ ਸੀਗਾ। ਇਹ ਵੀ ਬਹੁਤ ਪਿਆਰਾ ਜਿਹਾ ਵਰਕ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਇਹਦੇ ਚਾਕਾਂ ਤੇ ਆ ਗਿਆ ਇਦਾਂ ਸਲੀਵਸ ਤੇ ਕੰਮ, ਕੱਟ ਵਰਕ, ਐਂਡ ਇਹਦੇ ਕਾਰਨਰ ਦੇ ਉੱਪਰ ਆਪਾਂ ਇਦਾਂ ਆਫ ਵਾਈਟ ਦੇ ਵਿੱਚ ਡਿਜ਼ਾਈਨ ਕੀਤਾ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ। ਇਹਦੇ ਦੋਨੋਂ ਕਾਰਨਰ ਆ ਗਏ ਇਦਾਂ, ਇਹਦੇ ਕਾਰਨਰ ਆ ਗਏ, ਠੀਕ ਹੈ ਜੀ। ਐਂਡ ਚਾਕ ਆ ਗਏ। ਜਿੱਦਾਂ ਇਹਦੇ ਵਿੱਚ ਬਾਂਦਨੀ ਪ੍ਰਿੰਟ ਆਫ ਵਾਈਟ ਹੈ ਤਾਂ ਆਫ ਵਾਈਟ ਸਿੰਗਲ ਕਲਰ ਦਾ ਹੀ ਆਪਾਂ ਇਹਨੂੰ ਟੱਚ ਦਿੱਤਾ। ਇਹ ਇਹਦੀ ਸਲੀਵਸ ਤੇ ਬਾਰਡਰ ਆ ਗਿਆ ਜੀ, ਪੂਰਾ ਬਾਰਡਰ ਆਪਾਂ ਇਹਦੀਆਂ ਸਲੀਵਸ ਤੇ ਦਿੱਤਾ ਹੋਇਆ, ਤਾਂ ਪੂਰਾ ਬਾਰਡਰ ਆ ਜਾਂਦਾ। ਠੀਕ ਹੈ ਜੀ। ਬਾਕੀ ਤੁਸੀਂ ਵਰਕ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਡਿਜ਼ਾਈਨ ਰੈਡੀ ਹੋਇਆ। ਤੁਸੀਂ ਬਾਕੀ ਇਹ ਡਿਜ਼ਾਈਨ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ, ਪਲੇਨ ਤੇ, ਕਿਸੇ ਤੇ ਵੀ ਕਰਵਾ ਸਕਦੇ ਹੋ। ਇਹ ਆ ਗਈ ਜੀ ਇਹਦੀ ਸਲਵਾਰ। ਇਹਦੇ ਨਾਲ ਆਪਾਂ ਸੈਮੀ ਪਟਿਆਲਾ ਸਲਵਾਰ ਰੱਖੀ ਹੈ ਜੀ। ਆਲ ਓਵਰ ਸੂਟ ਸੀਗਾ ਇਹ। ਤੇ ਪਿਓਰ ਸ਼ਿਫੋਨ ਦਾ ਦੁਪੱਟਾ, ਪਿਓਰ ਸ਼ਿਫੋਨ ਦਾ ਦੁਪੱਟਾ ਹੀ ਆਪਣਾ ਇਹਦੇ ਨਾਲ ਸਟਾਰਟਿੰਗ ਤੋਂ ਬਣ ਰਿਹਾ, ਤਾਂ ਆਪਾਂ ਪਿਓਰ ਸ਼ਿਫੋਨ ਦਾ ਦੁਪੱਟਾ ਹੀ ਰੱਖਿਆ, ਕਿਉਂਕਿ ਸੈਮੀ ਤੇ ਟਾਈ ਐਂਡ ਡਾਈ ਇੰਨੀ ਵਧੀਆ ਨਹੀਂ ਜਾਂਦੀ ਜੀ। ਤਾਂ ਆਪਣੇ ਜਿੱਦਾਂ ਉਹਦੇ ਵਿੱਚ ਬਲੌਕ ਜੇ ਬਣੇ ਹੋਏ ਆ, ਸੇਮ ਹੀ ਟਾਈ ਐਂਡ ਡਾਈ ਆਪਾਂ ਦੁਪੱਟੇ ਵਿੱਚ ਦਿੱਤੀ ਹੈ। ਤੇ ਵਾਈਟ ਕਲਰ ਦੀ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਗ੍ਰੇਸਫੁਲ ਜਿਹਾ ਆਪਣਾ ਇਹ ਸੂਟ ਰੈਡੀ ਹੁੰਦਾ ਤੇ ਵੇਅਰ ਕੀਤਾ ਹੋਇਆ ਤਾਂ ਇਹ ਬਹੁਤ ਜ਼ਿਆਦਾ ਪਿਆਰਾ ਲੱਗਦਾ। ਕਲਰ ਇਹ ਬਹੁਤ ਪਿਆਰਾ ਜੀ, ਜਾਰਜਟ ਫੈਬਰਿਕ ਰਹੂਗਾ ਤੇ ਪਿਓਰ ਸ਼ਿਫੋਨ ਦਾ ਦੁਪੱਟਾ। ਬਾਕੀ ਤੁਹਾਡੀ ਚੁਆਇਸ ਹੈ ਜੀ, ਤੁਸੀਂ ਮਤਲਬ ਇਹਨੂੰ ਚਿਨੌਨ ਤੇ ਵੀ ਕਰਾ ਸਕਦੇ ਹੋ, ਸ਼ਿਫੋਨ ਦਾ ਦੁਪੱਟਾ। ਠੀਕ ਹੈ ਜੀ। ਹਾਂਜੀ, ਇੱਕ ਇਹਦੇ ਆਪਾਂ ਬੈਕ ਤੇ ਵੀ ਇਦਾਂ ਕੱਟ ਵਰਕ ਦਿੱਤਾ ਹੋਇਆ, ਘੇਰਾ ਐਂਡ ਚਾਕ। ਠੀਕ ਹੈ ਜੀ। ਫਰੰਟ ਤੇ ਇਦਾਂ ਡਿਜ਼ਾਈਨ ਆ ਜਾਂਦਾ ਐਂਡ ਬੈਕ ਤੇ ਘੇਰਾ ਐਂਡ ਚਾਕ ਆ ਜਾਂਦੇ ਆ।
ਇਹ ਤੁਹਾਡੀ ਚੁਆਇਸ ਹੈ, ਤੁਸੀਂ ਬੈਕ ਸਕਿਪ ਵੀ ਕਰਾ ਸਕਦੇ ਹੋ, ਬਟ ਇਦਾਂ ਮਤਲਬ ਆਪਾਂ ਜਦੋਂ ਵੇਅਰ ਕਰਦੇ ਹਾਂ ਤਾਂ ਬਹੁਤ ਵਧੀਆ ਲੱਗਦੀ ਹੈ। ਐਂਡ ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ ਸੂਟ। ਕਾਟਨ ਸਿਲਕ ਵੀ ਇਹਨੂੰ ਕਹਿ ਦਿੰਦੇ ਆ ਤੇ ਮਸਲੀਨ ਫੈਬਰਿਕ ਵੀ ਕਹਿ ਦਿੰਦੇ ਆ, ਬਟ ਜ਼ਿਆਦਾਤਰ ਇਹਨੂੰ ਕਾਟਨ ਸਿਲਕ ਹੀ ਕਹਿੰਦੇ ਆ। ਇਹ ਪ੍ਰਿੰਟ ਮੈਂ ਇੱਕ ਇਹ ਦੱਸਣਾ ਚਾਹੂੰਗੀ ਤੁਹਾਨੂੰ ਜੀ, ਤੁਸੀਂ ਕਹਿ ਦਿੰਦੇ ਹੋ ਸੇਮ, ਕਈ ਵਾਰ ਸੇਮ ਪ੍ਰਿੰਟ ਨਹੀਂ ਮਿਲਦੇ। ਜਿੱਦਾਂ ਇਹ ਪ੍ਰਿੰਟ ਹੈ, ਆਪਾਂ ਇਹਨਾਂ ਨੂੰ ਡਿਜ਼ਾਈਨ ਕੀਤਾ ਤਾਂ ਆਪਾਂ ਮਿਲਦੇ ਜੁਲਦੇ ਕਿਸੇ ਵੀ ਪ੍ਰਿੰਟ ਤੇ ਤੁਹਾਨੂੰ ਡਿਜ਼ਾਈਨ ਕਰਕੇ ਦੇ ਸਕਦੇ ਹਾਂ ਸੇਮ। ਠੀਕ ਹੈ ਜੀ, ਸੇਮ ਪ੍ਰਿੰਟ ਆ ਵੀ ਸਕਦੇ ਆ ਤੇ ਨਹੀਂ ਵੀ ਮਿਲਦੇ ਹੁੰਦੇ ਕਈ ਵਾਰ। ਤਾਂ ਆਪਾਂ ਇਹ ਜਿੱਦਾਂ ਆਪਾਂ ਇਹ ਆਪਣੀ ਚੁਆਇਸ ਨਾਲ ਹੀ ਡਿਜ਼ਾਈਨ ਕੀਤੇ ਆ, ਜੋ ਕਿ ਬਹੁਤ ਪਿਆਰੇ ਰੈਡੀ ਹੋਏ ਆ। ਇਹ ਪ੍ਰਿੰਟ ਆ ਗਿਆ ਜੀ, ਸਕਿਨ ਆਪਾਂ ਇਹਦੇ ਨਾਲ ਰੱਖੀ ਆ ਬਾਟਮ, ਪ੍ਰਿੰਟ ਬਹੁਤ ਪਿਆਰਾ ਹੈ ਵੀ। ਇਹਦੇ ਘੇਰੇ ਦੇ ਉੱਪਰ ਆਪਾਂ ਵਰਕ ਕੀਤਾ ਹੋਇਆ। ਸਕਿਨ ਆਪਣੀ ਬਾਟਮ ਰੱਖੀ ਹੋਈ ਆ ਆਪਾਂ ਇਹਦੇ ਨਾਲ, ਤਾਂ ਸਕਿਨ ਕਲਰ ਦਾ ਆਪਾਂ ਇਹਨੂੰ ਬੇਸ ਦੇ ਕੇ ਇਦਾਂ ਪਿਓਰ ਔਰਗੈਂਜ਼ਾ ਦਾ ਆਪਾਂ ਇਹਨੂੰ ਪੈਚ ਦਿੱਤਾ ਹੋਇਆ ਜੀ ਸਕਿਨ ਕਲਰ ਦਾ ਡਾਈ ਕਰਵਾ ਕੇ। ਤੇ ਇਹਦੇ ਉੱਪਰ ਆਪਾਂ ਜਿੱਦਾਂ ਆਪਣੇ ਫੈਬਰਿਕ ਦੇ ਵਿੱਚ ਕਲਰ ਆ ਰਿਹਾ, ਸਾਰੇ ਆਪਾਂ ਫੈਬਰਿਕ ਵਾਲੇ ਕਲਰ ਲੈ ਕੇ ਵਰਕ ਕੀਤਾ ਹੋਇਆ। ਤੁਸੀਂ ਚੈੱਕ ਕਰੋ, ਇੱਦਾਂ ਬਹੁਤ ਹੀ ਪਿਆਰਾ ਜਿਹਾ ਇਹ ਵਰਕ ਆਪਣਾ ਰੈਡੀ ਹੋਇਆ। ਇਹ ਘੇਰੇ ਤੇ ਕੰਮ ਆ ਜਾਊਗਾ ਜੀ। ਠੀਕ ਹੈ, ਇਸ ਕਲਰ ਦੇ ਆਪਾਂ ਫਲਾਰ ਦਿੱਤੇ ਹੋਏ, ਸਾਰੇ ਕਲਰ ਮਤਲਬ ਆਪਾਂ ਫੈਬਰਿਕ ਚੋਂ ਹੀ ਲੈ ਕੇ ਇਹਦੇ ਵਿੱਚ ਐਡ ਕੀਤੇ ਆ, ਜਿੱਦਾਂ ਪੀਚ ਕਲਰ ਆ ਰਿਹਾ, ਲਾਈਟ ਗ੍ਰੀਨ ਵਗੈਰਾ ਸਾਰੇ। ਐਂਡ ਸਕਿਨ ਨਾਲ ਇੱਥੇ ਆਪਾਂ ਬਾਰਡਰ ਦਿੱਤਾ, ਕੱਟ ਵਰਕ ਦਿੱਤਾ ਹੋਇਆ। ਠੀਕ ਹੈ ਜੀ, ਇਹ ਤਾਂ ਘੇਰੇ ਦਾ ਕੰਮ ਆ ਗਿਆ। ਸੇਮ ਹੀ ਕੰਮ ਆਪਾਂ ਸਲੀਵਸ ਤੇ ਦਿੱਤਾ, ਏਦਾਂ ਪੂਰਾ ਬਾਰਡਰ ਆਪਾਂ ਸੇਮ ਹੀ ਸਲੀਵਸ ਤੇ ਦਿੱਤਾ ਹੋਇਆ। ਤੁਸੀਂ ਚੈੱਕ ਕਰੋ, ਜੋ ਕਿ ਬਹੁਤ ਹੀ ਪਿਆਰਾ ਜਿਹਾ ਵਰਕ ਰੈਡੀ ਹੋਇਆ ਆਪਣਾ। ਇਹ ਡਿਜ਼ਾਈਨ ਇਹ ਹੁੰਦਾ ਜੀ, ਜਿੱਦਾਂ ਇਹ ਇਹਨਾਂ ਨੇ ਸਾਡੇ ਤੇ ਛੱਡਿਆ ਸੀ ਤਾਂ ਅਸੀਂ ਇਹਨਾਂ ਨੂੰ ਰੈਡੀ ਕਰਕੇ ਦਿੱਤਾ। ਤਾਂ ਤੁਸੀਂ ਮਤਲਬ ਇਦਾਂ ਸਾਨੂੰ ਦੱਸ ਸਕਦੇ ਹੋ, ਤਾਂ ਅਸੀਂ ਤੁਹਾਨੂੰ ਇਦਾਂ ਰੈਡੀ ਕਰਕੇ ਦੇ ਸਕਦੇ ਹਾਂ। ਬਟ ਕਈ ਵਾਰ ਕੀ ਹੁੰਦਾ ਕਿ ਤੁਸੀਂ ਸੇਮ ਮੰਗਦੇ ਹੋ ਪ੍ਰਿੰਟ ਵਗੈਰਾ, ਤਾਂ ਉਹ ਨਹੀਂ ਮਿਲਦੇ ਹੁੰਦੇ। ਆਪਾਂ ਡਿਜ਼ਾਈਨ ਕਿਸੇ ਵੀ ਪ੍ਰਿੰਟ ਨੂੰ ਇਦਾਂ ਕਰ ਸਕਦੇ ਹਾਂ। ਪ੍ਰਿੰਟ ਦੇ ਅਕੋਰਡਿੰਗ ਹੀ ਆਪਾਂ ਡਿਜ਼ਾਈਨ ਕਰਦੇ ਹਾਂ, ਕਲਰ ਦੇ ਅਕੋਰਡਿੰਗ ਕਿ ਇਹਦੇ ਨਾਲ ਇਦਾਂ ਦਾ ਵਧੀਆ ਲੱਗੂਗਾ। ਇਹਦੀ ਬਾਟਮ ਹੈ ਜੀ, ਪਾਕਿਸਤਾਨੀ ਬਾਟਮ ਰੱਖੀ ਹੈ, ਵਿੱਚ ਲੇਸ ਦੀ ਬੀਡਿੰਗ ਕੀਤੀ ਹੈ, ਪਿੰਟੈਕਸ ਦੇ ਕੇ ਇਦਾਂ ਬਾਟਮ ਰੈਡੀ ਕੀਤੀ ਹੈ ਆਪਾਂ। ਇਹਦੇ ਨਾਲ ਸਕਿਨ ਤੇ ਸਕਿਨ ਹੀ ਰੱਖਿਆ ਜੀ ਆਪਾਂ ਇਹਦੇ ਨਾਲ ਦੁਪੱਟਾ, ਪਿਓਰ ਚਨੌਨ ਦਾ ਦੁਪੱਟਾ ਜੀ ਇਹਦੇ ਨਾਲ ਆ ਜਾਂਦਾ। ਇਹ ਤੇ ਆਪਾਂ ਸਕੈਲਪਿੰਗ ਦਿੱਤੀ ਆ ਬੇਸ ਕਲਰ ਦੀ ਜੋ ਸ਼ਰਟ ਚ ਆ ਰਿਹਾ। ਦੁਪੱਟਾ ਆਪਾਂ ਟਾਈ ਡਾਈ ਵੀ ਇਹਦੇ ਨਾਲ ਰੱਖ ਸਕਦੇ ਸੀ, ਬਟ ਇਹ ਸੀ ਕਿ ਥੋੜਾ ਜ਼ਿਆਦਾ ਹੀ ਹੌਚ ਪੌਚ ਜਿਹਾ ਹੋ ਜਾਣਾ ਸੀ, ਇਸ ਕਰਕੇ ਇਦਾਂ ਪਲੇਨ ਦੁਪੱਟੇ ਨਾਲ ਸਿੰਪਲ ਸੋਬਰ ਐਂਡ ਸਰਦਾਰੀ ਜੀ ਲੁੱਕ ਆਊਗੀ। ਠੀਕ ਹੈ ਜੀ, ਇਹ ਆ ਗਿਆ ਜੀ। ਤੇ ਨੈਕਸਟ ਸੂਟ ਵੀ ਆਪਣਾ ਪ੍ਰਿੰਟ ਇਦਾਂ ਹੀ ਪ੍ਰਿੰਟ ਸੂਟ ਦੇ ਉੱਪਰ ਰੈਡੀ ਹੋਇਆ। ਇਹ ਵੀ ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ ਜੀ। ਇਹ ਵੀ ਪ੍ਰਿੰਟ ਆਲ ਓਵਰ ਸੂਟ ਹੈ ਜੀ, ਮੈਚਿੰਗ ਨਹੀਂ ਹੈਗਾ, ਆਲ ਓਵਰ ਸੂਟ ਪ੍ਰਿੰਟ। ਇਹ ਵੀ ਕਾਟਨ ਸਿਲਕ ਦੇ ਉੱਪਰ ਆ ਜਾਂਦਾ, ਪ੍ਰਿੰਟ ਇਹਦਾ ਬਹੁਤ ਪਿਆਰਾ। ਇਹ ਵੀਡੀਓ ਚੋਂ ਬੁੱਕ ਹੋਇਆ ਸੀ, ਮੈਂ ਤੁਹਾਨੂੰ ਪਹਿਲਾਂ ਦਿਖਾਏ ਵੀ ਹੋਏ ਆ ਇਸ ਪ੍ਰਿੰਟ।
ਹਾਂਜੀ, ਇਹਦੇ ਵੀ ਆਪਾਂ ਇਦਾਂ ਵਰਕ ਕੀਤਾ ਹੋਇਆ। ਇਹਦੇ ਵੀ ਆਪਾਂ ਜਿੱਦਾਂ ਆਪਣੇ ਫੈਬਰਿਕ 'ਚ ਕਲਰ ਆ ਰਿਹਾ, ਇਹਦੇ ਵਿੱਚੋਂ ਕਲਰ ਲੈ ਕੇ ਇਦਾਂ ਕਾਰਨਰਸ ਤੇ ਵਰਕ ਦਿੱਤਾ ਹੋਇਆ, ਚੈੱਕ ਕਰ ਸਕਦੇ ਹੋ। ਸਕੈਲਪਿੰਗ ਆ ਜਾਂਦੀ ਹੈ ਜੀ, ਕਾਰਨਰ ਆ ਜਾਂਦੇ ਆ ਇਦਾਂ, ਠੀਕ ਹੈ ਜੀ। ਐਂਡ ਇਹਦੀਆਂ ਸਲੀਵਸ ਦੇ ਉੱਪਰ ਇਦਾਂ ਆਪਾਂ ਸਕੈਲਪਿੰਗ ਦਿੱਤੀ ਹੋਈ ਹੈ, ਠੀਕ ਹੈ ਜੀ। ਤੇ ਇਹਦੇ ਬੈਕ ਤੇ ਵੀ ਸਕੈਲਪਿੰਗ ਦਿੱਤੀ ਆਪਾਂ ਸੇਮ ਹੀ ਬੈਕ ਦੇ ਚਾਕ ਐਂਡ ਘੇਰੇ ਦੇ ਉੱਪਰ, ਠੀਕ ਹੈ, ਸੇਮ ਹੀ ਦਿੱਤੀ ਹੋਈ ਹੈ ਸਕੈਲਪਿੰਗ ਇਦਾਂ। ਇਦਾਂ ਪ੍ਰਿੰਟ ਸੂਟਾਂ ਨੂੰ ਆਪਾਂ ਜਦੋਂ ਡਿਜ਼ਾਈਨ ਕਰ ਲੈਂਦੇ ਆ ਤਾਂ ਇਹ ਬਹੁਤ ਹੀ ਪਿਆਰੇ ਲੱਗਦੇ ਆ ਜੀ ਵੇਅਰ ਕੀਤੇ ਹੋਏ। ਹੁਣ ਜਿੱਦਾਂ ਇਹ ਸੂਟ ਆਪਣੇ ਆਪਾਂ ਕਿਸੇ ਵੀ, ਜਿੱਦਾਂ ਆਪਾਂ ਨੂੰ ਫੰਕਸ਼ਨ ਆਉਂਦੇ ਆ ਛੋਟੇ ਮੋਟੇ, ਬਰਥਡੇ ਪਾਰਟੀ, ਕਿੱਟੀ ਪਾਰਟੀ, ਤਾਂ ਉਹਨਾਂ ਦੇ ਉੱਪਰ ਆਪਾਂ ਇਹ ਵੇਅਰ ਕਰਦੇ ਆ ਤਾਂ ਬਹੁਤ ਪਿਆਰੇ ਲੱਗਦੇ ਆ। ਸਰਦਾਰੀ ਲੁੱਕ ਵੀ ਆ ਜਾਂਦੀ ਹੈ। ਇਹ ਇਹਦੀ ਬਾਟਮ ਹੈ ਜੀ, ਆਲ ਓਵਰ ਸੂਟ ਰਹੂਗਾ। ਐਂਡ ਮਸਲੀਨ ਦਾ ਦੁਪੱਟਾ ਰੱਖਿਆ ਆਪਾਂ ਇਹਦੇ ਨਾਲ, ਪਿਓਰ ਮਸਲੀਨ ਦਾ ਦੁਪੱਟਾ। ਦੁਪੱਟੇ ਨੂੰ ਆਪਾਂ ਪੱਲਿਆਂ ਦੇ ਉੱਪਰ ਟਾਈ ਐਂਡ ਡਾਈ ਦਿੱਤੀ ਹੈ ਜੀ। ਫੋਰ ਸਾਈਡ ਦੁਪੱਟੇ ਨੂੰ ਆਪਣਾ ਕਲਰ ਲੈ ਕੇ ਫੈਬਰਿਕ ਦੇ ਹੀ ਟਾਈ ਐਂਡ ਡਾਈ ਇਦਾਂ ਦਿੱਤੀ ਹੋਈ ਹੈ, ਠੀਕ ਹੈ ਜੀ। ਇਦਾਂ ਸੈਂਟਰ ਪਲੇਨ ਰਹੂਗਾ ਐਂਡ ਫੋਰ ਸਾਈਡ ਇਹਦੇ ਟਾਈ ਐਂਡ ਡਾਈ ਆ ਜਾਊਗੀ। ਤੇ ਦੁਪੱਟੇ ਨੂੰ ਆਪਾਂ ਲੇਸ ਦੀ ਫਿਨਿਸ਼ਿੰਗ ਵੀ ਇਦਾਂ ਦੋ ਕਲਰ ਦੀ ਦਿੱਤੀ ਹੋਈ ਹੈ, ਠੀਕ ਹੈ ਜੀ। ਤੇ ਇਹ ਬਹੁਤ ਪਿਆਰਾ ਜਿਹਾ ਸੂਟ ਲੱਗ ਰਿਹਾ। ਬਾਕੀ ਜਦੋਂ ਆਪਾਂ ਇਹਨਾਂ ਨੂੰ ਵੇਅਰ ਕਰਾਂਗੇ ਤਾਂ ਹੋਰ ਵੀ ਵਧੀਆ ਲੱਗੂਗਾ। ਤਾਂ ਸੇਮ ਪ੍ਰਿੰਟ ਨਹੀਂ ਮਿਲਣਗੇ ਜੀ, ਕਿਸੇ ਵੀ ਪ੍ਰਿੰਟ ਨੂੰ ਤੁਸੀਂ ਸਾਡੇ ਤੋਂ ਇਦਾਂ ਡਿਜ਼ਾਈਨ ਕਰਵਾ ਸਕਦੇ ਹੋ, ਬਟ ਸੇਮ ਪ੍ਰਿੰਟ ਨਹੀਂ ਮਿਲਣਗੇ। ਨੈਕਸਟ ਸੂਟ ਆ ਜਾਂਦਾ ਜੀ ਆਪਣਾ ਇਹ ਵਾਲਾ ਜਾਰਜਟ ਫੈਬਰਿਕ ਦੇ ਉੱਪਰ। ਇਹ ਵੀ ਆਪਣੇ ਡਿਜ਼ਾਈਨ ਸੁਪਰ ਹਿੱਟ ਰਿਹਾ ਜੀ, ਕਾਫੀ ਆਪਣੇ ਸੂਟ ਰੈਡੀ ਹੋਏ ਆ। ਇਹ ਵੀ ਆਪਣਾ ਸੂਟ ਬਣ ਕੇ ਜਾ ਰਿਹਾ। ਲਾਈਟ ਜਿਹਾ ਗ੍ਰੇ ਕਲਰ ਹੈ। ਇਹਦੇ ਫਰੰਟ ਦੇ ਉੱਪਰ ਪੂਰੇ ਆਪਾਂ ਇਦਾਂ ਬੂਟੀਆਂ ਦਿੱਤੀਆਂ ਹੋਈਆਂ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਮਿੱਠੇ ਮਿੱਠੇ ਜਿਹੇ ਕਲਰ ਦਿੱਤੇ ਹੋਏ ਆ। ਪੂਰੇ ਫਰੰਟ 'ਚ ਬੂਟੀ ਆ ਜਾਂਦੀ ਆ ਜੀ ਤੇ ਘੇਰੇ ਦੇ ਉੱਪਰ ਡਾਰਕ ਕਲਰ ਦਾ ਆਪਾਂ ਕੱਟ ਵਰਕ ਦਿੱਤਾ ਹੋਇਆ, ਡਾਰਕ ਗ੍ਰੇ ਦਾ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗਦਾ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਕੱਟ ਵਰਕ the. And colour ਤੁਸੀਂ ਚੈੱਕ ਕਰੋ, ਬੜੇ ਪਿਆਰੇ ਜਿਹੇ ਲਗਾਏ ਹੋਏ ਆ, ਮਿੱਠੇ ਜਿਹੇ ਸ਼ੇਡ। ਜਿੱਦਾਂ ਆਪਣੇ ਮਤਲਬ ਵਰਕ ਹੈ ਜੀ, ਇਦਾਂ ਮਲਟੀ ਕਲਰ ਦੀ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਠੀਕ ਹੈ ਜੀ। ਫਰੰਟ ਤੇ ਆ ਗਿਆ, ਘੇਰੇ ਤੇ ਕੱਟ ਵਰਕ ਆ ਗਿਆ ਜੀ। ਐਂਡ ਇਹਦੀਆਂ ਸਲੀਵਸ ਤੇ ਵੀ ਸੇਮ ਹੀ ਜਿੱਦਾਂ ਘੇਰਾ ਆ ਜਾਂਦਾ, ਆਪਾਂ ਸਲੀਵਸ ਤੇ ਵੀ ਕੰਮ ਕੀਤਾ ਹੋਇਆ ਤੇ ਵਿੱਚ ਇਦਾਂ ਪੂਰੇ ਬੰਚ ਆ ਜਾਂਦੇ ਆ।
ਠੀਕ ਹੈ ਜੀ। ਇਹ ਇਹਦੀ ਬਾਟਮ ਆ ਜੀ, ਸੈਮੀ ਪਟਿਆਲਾ ਸਲਵਾਰ ਰੱਖੀ ਹੈ ਤੇ ਪਿਓਰ ਚਨੌਨ ਦਾ ਇਹਦੇ ਨਾਲ ਆਪਾਂ ਰੱਖਿਆ ਦੁਪੱਟਾ, ਤੇ ਦੁਪੱਟੇ ਨੂੰ ਆਪਾਂ ਟਾਈ ਐਂਡ ਡਾਈ ਦਿੱਤੀ ਹੋਈ ਹੈ ਜੀ। ਇਹਨੂੰ ਵੀ ਇਦਾਂ ਆਪਾਂ ਮਤਲਬ ਸੈਂਟਰ ਇਹਦਾ ਰੱਖਿਆ ਹੋਇਆ ਪਲੇਨ, ਤੁਸੀਂ ਚੈੱਕ ਕਰੋ, ਤੇ ਪੱਲਿਆਂ ਦੇ ਉੱਪਰ ਹਲਕੀ ਹਲਕੀ ਟਾਈ ਐਂਡ ਡਾਈ ਦਿੱਤੀ ਹੈ, ਜਿਹੜੇ ਆਪਣੇ ਬੂਟੀਆਂ 'ਚ ਕਲਰ ਆ ਰਹੇ ਆ ਨਾ ਇਸ ਕਲਰ ਦੇ। ਪਿਓਰ ਚਨੌਨ ਦਾ ਦੁਪੱਟਾ ਤੇ ਲੇਸ ਦੀ ਦਿੱਤੀ ਆਪਾਂ ਇਹਨੂੰ ਮਲਟੀ ਕਲਰ ਦੀ ਫਿਨਿਸ਼ਿੰਗ। ਠੀਕ ਹੈ ਜੀ। ਬਾਕੀ ਤੁਸੀਂ ਕਿਸੇ ਵੀ, ਵੈਸੇ ਤਾਂ ਆਪਣੇ ਸੇਮ ਕਲਰ ਦੇ ਉੱਪਰ ਹੀ ਡਿਜ਼ਾਈਨ ਕਾਫੀ ਰੈਡੀ ਹੁੰਦਾ, ਬਟ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਲਰ ਚੇਂਜ ਵੀ ਕਰ ਸਕਦੇ ਹੋ। ਠੀਕ ਹੈ ਜੀ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਤੁਸੀਂ ਦੇਖੇ ਹੋਣੇ, ਆਪਣੇ ਕਾਫੀ ਕਲਰਸ ਦੇ ਰੈਡੀ ਹੋ ਕੇ ਜਾਂਦੇ ਆ। ਇਹ ਵੀ ਇਹਨਾਂ ਦਾ ਰੈਡੀ ਹੋ ਕੇ ਜਾ ਰਿਹਾ। ਇਹ ਵੀ ਜਾਰਜੱਟ ਫੈਬਰਿਕ ਹੈ ਜੀ, ਸੈਲਫ ਲਾਈਨਿੰਗ ਦੇ ਵਿੱਚ। ਇਹ ਇੱਕ ਬੰਚ ਆ ਜਾਂਦਾ ਜੀ, ਨੈਕ ਦੇ ਕੋਲੇ ਰਹੂਗਾ। ਠੀਕ ਹੈ ਜੀ। ਇਹ ਆ ਗਿਆ ਜੀ ਇਹਦਾ ਘੇਰਾ। ਇਹ ਘੇਰੇ ਦੇ ਉੱਪਰ ਡਿਜ਼ਾਈਨ ਆ ਜਾਂਦਾ। ਇਹ ਸਲੀਵਸ ਤੋਂ ਉੱਪਰ ਤੱਕ ਆ ਜਾਂਦਾ ਜੀ ਡਿਜ਼ਾਈਨ, ਪੂਰੇ ਦੋ ਏਦਾਂ ਚਾਕਾਂ ਤੱਕ ਉੱਪਰ ਤੱਕ ਆ ਜਾਂਦਾ। ਘੇਰੇ ਦੇ ਉੱਪਰ ਬਾਰਡਰ ਆ ਜਾਂਦਾ ਇਦਾਂ। ਇਹਨੂੰ ਆਫ ਵਾਈਟ ਦਾ ਕੰਟਰਾਸਟ ਦਿੱਤਾ ਜੀ ਆਪਾਂ। ਇਹਦੇ ਵਿੱਚ ਪੂਰੇ ਦੇ ਕੱਟ ਵਰਕ ਹੁੰਦਾ ਇਦਾਂ, ਚੈੱਕ ਕਰ ਸਕਦੇ ਹੋ, ਪੂਰਾ ਕੱਟ ਵਰਕ ਹੁੰਦਾ ਜੀ। ਕਲਰ ਇਹ ਵੀ ਬਹੁਤ ਪਿਆਰਾ। ਬਾਕੀ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਇਹ ਆ ਗਿਆ ਜੀ ਇਹਦੇ ਸਲੀਵਸ ਤੇ ਕੰਮ। ਬਾਰਡਰ ਜਿਹੜਾ ਆਪਾਂ ਬਾਰਡਰ ਦਿੱਤਾ ਹੋਇਆ ਘੇਰੇ ਤੇ, ਸੇਮ ਸਲੀਵਸ ਤੇ ਦਿੱਤਾ ਹੋਇਆ। ਠੀਕ ਹੈ ਜੀ। ਆਫ ਵਾਈਟ the combination ਇਹਦੇ ਨਾਲ ਬਹੁਤ ਉੱਠ ਕੇ ਆਇਆ। ਲੇਸ ਦੀ ਫਿਨਿਸ਼ਿੰਗ ਵੀ ਆਪਾਂ ਆਫ ਵਾਈਟ ਹੀ ਦਿੱਤੀ ਹੈ। ਠੀਕ ਹੈ ਜੀ। ਤੇ ਇਹਦੀ ਜਿਹੜੀ ਬਾਟਮ ਹੈ, ਪਾਕਿਸਤਾਨੀ ਬਾਟਮ ਰੱਖੀ ਇਹਦੇ ਨਾਲ ਜੀ। ਬਾਟਮ ਦੇ ਉੱਪਰ ਵੀ ਆਪਾਂ ਇਦਾਂ ਕੰਮ ਦਿੱਤਾ ਹੋਇਆ, ਜਿਹੜਾ ਕੰਮ ਆਪਣੇ ਆਉਂਦਾ ਉਹਦੇ ਉੱਪਰ ਸਲੀਵਸ ਤੇ ਘੇਰੇ ਤੇ ਸੇਮ ਹੀ। ਟੈਬੀ ਲਾਈਨਿੰਗ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ ਜੀ ਬੇਸ ਕਲਰ ਦਾ, ਤੇ ਵਾਈਟ ਕਲਰ ਦੀ ਆਪਾਂ ਦਿੱਤੀ ਇਹਨੂੰ ਲੇਸ ਦੀ ਫਿਨਿਸ਼ਿੰਗ, ਜਿਹੜੇ ਆਪਣੇ ਮਤਲਬ ਕਲਰ ਆ ਰਿਹਾ ਦੇ ਵਿੱਚ ਵਰਕ ਦੇ। ਤੇ ਇਹ ਆਪਣਾ ਸੂਟ ਵੀ ਕਾਫੀ ਰੈਡੀ ਹੁੰਦੇ ਆ ਜੀ। ਇਹ ਲਾਈਟ ਜੇ ਕਲਰ ਤੇ, ਗ੍ਰੀਨ ਤੇ ਵੀ ਹੁੰਦਾ, ਤਾਂ ਇਹ ਕਲਰ ਤੇ ਵੀ ਆਪਣੇ ਕਾਫੀ ਸੂਟ ਰੈਡੀ ਹੋਏ ਆ। ਬਾਕੀ ਤੁਹਾਡੀ ਚੋਇਸ ਹੈ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਇਹ ਆਪਣੀ ਅੱਜ ਵਾਲੀ ਕਲੈਕਸ਼ਨ ਸੀ ਜੀ। ਇਹ ਸਾਰੇ ਸੂਟ ਆਪਣੇ ਡਿਸਪੈਚ ਹੋ ਰਹੇ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕੀਤੇ, ਕਿਉਂਕਿ ਬਣੇ ਹੋਏ ਸੂਟ ਦੇਖ ਕੇ ਥੋੜਾ ਆਪਾਂ ਨੂੰ ਆਈਡੀਆ ਹੋ ਜਾਂਦਾ। ਜਿਹੜੇ ਫਸਟ ਟਾਈਮ ਆਪਣੀ ਵੀਡੀਓ ਨੂੰ ਵਾਚ ਕਰ ਰਹੇ ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵਾਚ ਕਰਨ ਲਈ ਧੰਨਵਾਦ।